ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ। ਇੱਥੋਂ ਦੇ ਕਿਸਾਨ ਸਰਦਾਰ ਹਰਵਿੰਦਰ ਸਿੰਘ ਸਨ ਆਫ ਪ੍ਰੀਤਮ ਸਿੰਘ, ਜੋ ਕਿ ਆਪਣੀ ਖੇਤ ਦੇ ਵਿੱਚ, ਆਹ ਤੁਸੀਂ ਖੇਤ ਦੇਖ ਰਹੇ ਹੋ, ਜਿਹੜੀ ਪਰਾਲੀ ਪਹਿਲਾਂ ਮਤਲਬ ਵੀ ਉਹ ਮਲਚਰ ਮਾਰ ਕੇ ਇਹਨਾਂ ਨੇ ਬਰੀਕ ਕਰਕੇ ਉਸ ਤੋਂ ਬਾਅਦ ਇਹਨਾਂ ਨੇ ਅਲਟਾਮੇ ਨਾਲ ਵਿੱਚ ਹੀ ਮਿਲਾ ਦਿੱਤੀ ਹੈਗੀ ਹੈ। ਬਾਕੀ ਸਾਰੀ ਗੱਲ ਇਹ ਆਪ ਦੱਸਣਗੇ ਤੇ ਆਪਾਂ ਬਾਈ ਜੀ ਤੋਂ ਹੀ ਸਵਾਲ ਜਵਾਬਾਂ ਰਾਹੀਂ ਸਾਰੀ ਕਹਾਣੀ ਪੁੱਛਦੇ ਹਾਂ ਵੀ ਉਹ ਅਜਿਹਾ ਕਿਉਂ ਕਰ ਰਹੇ ਆ, ਉਹਨਾਂ ਨੂੰ ਕੀ ਫਾਇਦਾ ਹੈਗਾ। ਹਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਰਵਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਵੀ ਜਿਹੜੇ ਤੁਸੀਂ ਇਹ ਮਿੱਟੀ ਦੇ ਵਿੱਚ ਪਰਾਲੀ ਕਿੰਨੇ ਕਿੱਲਿਆਂ ਦੀ ਮਿੱਟੀ ਦੇ ਵਿੱਚ ਹੀ ਮਿਲਾ ਰਹੇ ਹੋ ਬਿਨਾਂ ਅੱਗ ਲਾਏ?
ਇਹ 8 ਕਿੱਲਿਆਂ ਦੀ ਪਰਾਲੀ ਹੈ ਜੀ।
ਮਤਲਬ ਵੀ ਤੁਸੀਂ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
25 ਕਿੱਲੇ ਦੀ।
ਤੇ 25 ਕਿੱਲਿਆਂ ਦੇ ਵਿੱਚ ਪਰਾਲੀ ਦਾ ਕੀ ਕਰੋਗੇ?
ਇਹ 25 ਕਿੱਲਿਆਂ ਦੀ ਪਰਾਲੀ ਜੀ, ਇਹ ਸਾਰੀ ਵਿੱਚ ਹੀ ਵਾਹੁਣੀ ਹੈ ਜੀ, ਜ਼ਮੀਨ ਦੇ ਵਿੱਚ ਹੀ ਸਾਰੀ।
ਅੱਛਾ, ਇਹ ਕਿਵੇਂ ਕਿਵੇਂ ਵਿੱਚ ਵਾਹ ਰਹੇ ਹੋ?
ਹਾਂਜੀ, ਇਹ ਜੀ ਪਹਿਲਾਂ ਤੋਂ ਕੰਬਾਈਨ ਨਾਲ ਵਢਾ ਕੇ, ਐਸਐਮਐਸ ਲਾ ਕੇ, ਉਦੋਂ ਬਾਅਦ ਚ ਜੀ ਅਸੀਂ ਮਲਚਰ ਫੇਰਦੇ ਹਾਂ। ਮਲਚਰ ਫੇਰ ਕੇ, ਮਲਚਰ ਤੋਂ ਬਾਅਦ ਸੁਪਰ ਸੀਡਰ ਫੇਰਨਾ ਜੀ। ਸੁਪਰ ਸੀਡਰ ਫੇਰ ਕੇ ਉਦੋਂ ਬਾਅਦ ਚ ਪਲਾਉ ਫੇਰਨਾ ਜੀ। ਪਲਾਉ ਦੇ ਉੱਤੇ ਫੇਰ ਰੂਟਾਵੇਟਰ ਮਾਰਨਾ ਜੀ। ਫੇਰ ਉਦੋਂ ਬਾਅਦ ਜੀ ਤਵੀਆਂ ਮਾਰਦੇ ਹਾਂ ਅਸੀਂ। ਤਵੀਆਂ ਮਾਰ ਕੇ ਉਦੋਂ ਬਾਅਦ ਚ ਫੇਰ ਹਲ ਮਾਰਦੇ ਹਾਂ ਇੱਕ ਵਾਰੀ। ਇੱਕ ਵਾਰੀ ਹਲ ਮਾਰ ਕੇ ਹੁਣ ਬਾਅਦ ਚ ਫੇਰ ਰੂਟਾਵੇਟਰ ਮਾਰ ਕੇ ਜੀ ਬਿਜਾਈ ਕਰਨ ਲੱਗ ਜਾਂਦੇ ਹਾਂ ਅਸੀਂ।
ਆਲੂਆਂ ਦੀ ਬਿਜਾਈ ਕਰ?
ਹਾਂਜੀ, ਆਲੂਆਂ ਦੀ ਬਿਜਾਈ ਕਰਨ ਲੱਗ ਜਾਂਦੇ।
ਆਲੂਆਂ ਦੀ ਜਾਂ ਸਿੱਧੀ ਕਣਕ ਨਾਲ?
ਹਾਂ।
ਸੁਪਰ ਸੀਡਰ ਨਾਲ?
ਹਾਂਜੀ, ਉਹ ਸਿੱਧੀ ਬਿਜਾਈ ਜਿਹੜੀ ਕਰਦੇ ਆ, ਉਹ ਐਸਐਮਐਸ ਲਾ ਕੇ ਅਸੀਂ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਦਿੰਦੇ ਹਾਂ, ਐਸਐਮਐਸ ਨਾਲ ਵਢਾ ਕੇ।
ਐਸਐਮਐਸ ਨਾਲ ਵਢਾ ਕੇ?
ਹਾਂਜੀ।
ਉਦੋਂ ਬਾਅਦ ਪਲਾਉ ਮਾਰਦੇ ਹੋ?
ਨਹੀਂ, ਪਲਾਉ ਨਹੀਂ ਮਾਰਦੇ ਜੀ, ਉਹ ਉਵੇਂ ਹੀ ਬੀਜ ਦਿੰਦੇ ਅਸੀਂ।
ਅੱਛਾ, ਉਵੇਂ ਹੀ।
ਉਵੇਂ ਹੀ ਬੀਜ ਦਿੰਦੇ, ਹਾਂਜੀ, ਹਾਂਜੀ।
ਅੱਛਾ, ਇਹਦੇ ਨਾਲ ਤੁਹਾਨੂੰ ਖਰਚਾ ਕਿੱਲੇ ਦਾ ਕਿੰਨਾ ਕੁ ਪੈ ਜਾਂਦਾ ਜੇ ਆਪਾਂ ਮੰਨ ਲਾ ਵੀ ਪਲਾਉ ਵੀ ਮਾਰਦੇ ਆ ਤਾਂ?
ਇਹ ਜੀ ਲਾ ਲਓ 5000 ਦਾ ਡੀਜ਼ਲ ਕੱਲਾ ਲੱਗ ਜਾਂਦਾ ਜੀ, ਜੇ ਆਪਾਂ ਆਲੂਆਂ ਵਾਲੀ ਪੈਲੀ ਬਣਾਉਣੀ, ਸਾਰਾ ਕੁਝ ਮਾਰ ਕੇ ਜੀ।
5000 ਲਗਭਗ?
ਲਗਭਗ, ਹਾਂ ਜੀ, 4 ਤੋਂ 5 ਨਹੀਂ, ਇੰਨਾ ਕੁ ਜਾਣੀ ਲੱਗ ਜਾਂਦਾ ਜੀ ਡੀਜ਼ਲ।
ਜਿਹੜੀ ਤੁਸੀਂ ਪਰਾਲੀ ਵਿੱਚ ਵਾਹੁਣੇ ਆ, ਇਹ ਤੁਸੀਂ ਪਰਾਲੀ ਕਿਉਂ ਵਾਹੁਣੇ ਆ?
ਹਾਂਜੀ।
ਇਹਦਾ ਕੋਈ ਫਾਇਦਾ ਹੁੰਦਾ ਬਾਅਦ 'ਚ?
ਇਹਦਾ ਫਾਇਦਾ ਸਰ ਇਹ ਗੱਲ ਹੈ ਜੀ, ਆਲੂਆਂ ਦੇ ਵੀ ਸਾਡੀ ਜ਼ਮੀਨ ਬਹੁਤ ਡਾਕਰ ਜ਼ਿਆਦੇ ਆ ਜੀ। ਸਾਡੀ ਜ਼ਮੀਨ ਦੇ ਨਾਲ ਵਾਹੁਣ ਦੇ ਨਾਲ ਇਹ ਪਰਾਲੀ ਸਾਡੀ, ਇੱਕ ਤਾਂ ਆਲੂ ਨੂੰ ਸਾਡੇ ਨੂੰ ਮਿੱਟੀ ਨਹੀਂ ਲੱਗਦੀ, ਇੱਕ ਸਾਡਾ ਆਲੂ ਦਾ ਥੋੜਾ ਕੁਆਲਿਟੀ ਬਣ ਜਾਂਦੀ ਆ, ਇੱਕ ਚੀਜ਼ ਸਾਡੇ ਆ ਵੀ ਜਾਣੀ ਦੀ ਜਾਨੂੰ ਪੱਟਾਂ ਪੋਲੀਆਂ ਰਹਿੰਦੀਆਂ ਵਾ, ਪਾਣੀ ਦੀ ਥੋੜੀ ਲਾਗਤ, ਪਾਣੀ ਜਿਵੇਂ ਹੁਣ ਜਾਣੀ ਦੀ ਜ਼ਮੀਨ 'ਚ ਖੜਦਾ ਸਾਡੀ ਡਾਕਰ ਜ਼ਮੀਨ ਕਰਕੇ, ਉਹ ਪਾਣੀ ਬਹੁਤ ਘੱਟ ਖੜਦਾ ਸਾਡੀ ਜ਼ਮੀਨ ਦੇ ਵਿੱਚ, ਜਿਵੇਂ ਵੱਟਾਂ ਫਿਰ ਕਾਡੀਆਂ ਘੱਟ ਹੁੰਦੀਆਂ ਵਾ।
ਆਲੂ ਵੱਧ ਨਿਕਲਦਾ?
ਹਾਂਜੀ, ਆਲੂ ਦਾ ਵੀ ਫਰਕ ਪੈਂਦਾ ਜੀ, ਆਲੂ ਮੋਟਾ ਵੀ ਜ਼ਿਆਦਾ ਹੁੰਦਾ ਤੇ ਵੱਧ ਵੀ ਨਿਕਲਦਾ ਜੀ।
ਕਿੰਨਾ ਕੁ ਵੱਧ ਨਿਕਲਦਾ ਹੈਗਾ ਵੀ ਤੁਸੀਂ ਅੰਦਾਜ਼ਾ ਦੱਸੋ ਵੀ ਆਮ ਨਾਲੋਂ ਜੇ ਜਿਹੜਾ ਬੰਦਾ ਪਰਾਲੀ ਵਿੱਚ ਵਾਹੁੰਦਾ ਤੇ?
ਆਮ ਨਾਲੋਂ ਜੀ ਹਜੇ ਜਾਣੀ ਦੀ ਕੋਈ ਔਸਤ ਹੀ ਕੱਢੀ ਨਹੀਂ ਗਈ, ਜਾਣੀ ਦੀ ਆਮ ਨਾਲੋਂ ਜਾਣੀ ਦੀ ਰੰਗ ਤੇ ਕੁਆਲਿਟੀ ਦਾ ਥੋੜਾ ਜਿਹਾ ਫਰਕ ਬਹੁਤ ਜ਼ਿਆਦਾ ਪੈਂਦਾ ਜੀ। ਪੱਟ ਪੋਲੀ ਰਹਿੰਦੀ ਹੈ ਥੋੜੀ ਜਿਹੀ ਇਹਦੇ ਨਾਲ ਪਰਾਲੀ ਵਾਹੁਣ ਨਾਲ।
ਜਦੋਂ ਕਿਸੇ ਕਿਸਾਨਾਂ ਤੋਂ ਪੁੱਛਦੇ ਆ, ਤਾਂ ਉਹ ਕਹਿੰਦੇ ਆ ਵੀ 10-12 ਕੁਇੰਟਲ ਆਲੂ ਵੱਧ ਨਿਕਲਦਾ।
ਹਾਂਜੀ। ਹਾਂਜੀ, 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 ਪੈ ਜਾਂਦਾ ਫਰਕ ਜੀ ਇਹਨਾਂ ਦਾ। ਆਲੂ ਦਾ ਸਾਈਜ਼ ਬਣਨਾ ਜੀ, ਮੋਟੇ ਹੋਣ ਨਾਲ ਫਰਕ ਤਾਂ ਪੈਣਾ ਹੀ ਝਾੜ ਦਾ।
ਇਹਦਾ ਮਤਲਬ ਵੀ ਫਿਰ ਜਿਹੜੀ ਪਰਾਲੀ ਦੇ ਵਿੱਚ ਖਰਚਾ ਆਉਂਦਾ ਵਾਹੁਣ ਦਾ, ਫਿਰ ਉਹ ਤਾਂ ਨਹੀਂ ਯਾਦ ਰਹਿੰਦਾ, ਉਹ ਬੰਦਾ
ਹਾਂਜੀ। ਨਹੀਂ, ਹਾਂਜੀ, ਨਹੀਂ, ਉਹ ਤਾਂ ਉਦੋਂ ਜਦੋਂ ਰੌਲਾ ਜੀ ਉਹ ਫਸਲ ਦੇ ਸਿਰ ਤੇ ਹੈ ਨਾ, ਜਦੋਂ ਆਲੂ ਜੇ ਚੰਗੇ ਰੇਟ 'ਚ ਬਹਿ ਗਿਆ ਫਿਰ ਤਾਂ ਭੁੱਲ ਜਾਂਦੇ ਆ। ਜੇ ਆਲੂ ਵਿਕਿਆ, ਮੰਦਾ ਹੋ ਗਿਆ, ਨਾ ਵਿਕਿਆ ਜਦ ਨਾ, ਫਿਰ ਉਹ ਰੜ ਕੇ ਰਹਿੰਦੇ, ਫਿਰ ਪੈਸਾ ਵੀ ਆਹ ਖਰਚਾ ਪਹਿਲਾਂ ਤਾਂ ਕਿਹੜਾ ਹੁੰਦਾ ਨਾ ਜੀ ਕੋਲੋਂ ਬਹੁਤ ਜ਼ਿਆਦਾ।
ਅੱਛਾ, ਧੂੰਆਂ ਫੇਰ ਰੜਕਦਾ ਨਹੀਂ, ਇਹ ਆਲੂ ਮਤਲਬ ਵੀ ਖਰਚਾ ਮੁੜ ਆਉਂਦਾ।
ਹਾਂ। ਹਾਂ, ਖਰਚਾ ਮੁੜ ਆਉਂਦਾ ਹੈ।
ਤੇ ਬਾਕੀ ਜ਼ਮੀਨ ਬਣਦੀ ਹੈ।
ਹਾਂਜੀ, ਬਾਕੀ ਜ਼ਮੀਨ ਵੀ ਬਣਦੀ ਹੈ ਜੀ।
ਕਦੇ ਮਿੱਟੀ ਚੈੱਕ ਕਰਾਈ ਹੈ ਜ਼ਮੀਨ?
ਨਹੀਂ ਜੀ, ਹਜੇ ਨਹੀਂ ਕਰਾਈ, ਮਿੱਟੀ ਮੁੱਟੀ ਚੈੱਕ ਨਹੀਂ ਕਰਾਈ ਜੀ।
ਮਿੱਟੀ ਐਸਾ ਮਿੱਟੀ ਸੋਇਲ ਸੈਂਪਲ ਚੈੱਕ ਨਹੀਂ ਕਰਾਈ?
ਨਾ ਨਾ ਜੀ, ਕੁਛ ਨਹੀਂ ਕਰਾਇਆ ਕਰਿਆ ਹਜੇ।
ਅੱਛਾ ਜੀ।
ਹਾਂਜੀ।
ਤਾਂ ਇਹ ਦੇਖੋ, ਇਹ ਸਨ ਹਰਵਿੰਦਰ ਜੀ। ਮੈਨੂੰ ਮਾਈਕ ਦੇ ਦਿਓ ਜੀ। ਇਹ ਹਰਵਿੰਦਰ ਜੀ ਸੀਗੇ ਵੀ ਜਿਹੜੇ ਕਹਿੰਦੇ ਵੀ ਅਸੀਂ ਪਰਾਲੀ ਇਸ ਕਰਕੇ ਵਾਹੁੰਦੇ ਆ, ਸਾਨੂੰ ਫਾਇਦਾ ਹੋ ਰਿਹਾ ਹੈਗਾ, ਤਾਂ ਵੀ ਅੱਗ ਲਾਉਣ ਤੋਂ ਵੀ ਬਚ ਜਾਂਦੇ ਆ, ਪ੍ਰਦੂਸ਼ਣ ਵੀ ਨਹੀਂ ਹੁੰਦਾ ਹੈਗਾ। ਚਲੋ ਪਰਮਾਤਮਾ ਇਹਨਾਂ ਦਾ ਭਲਾ ਕਰੇ ਵੀ ਇਹ ਪ੍ਰਦੂਸ਼ਣ ਤੋਂ ਬਚਾ ਰਹੇ ਹੈਗੇ ਆ, ਬਾਕੀ ਜੀਵ ਜੰਤੂ ਬਚਾ ਰਹੇ ਹੈਗੇ ਤੇ ਬਾਕੀ ਮਿੱਟੀ ਦੀ ਉਪਜਾਊ ਸ਼ਕਤੀ ਵੱਧ ਰਹੀ ਹੈਗੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਰਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਧੰਨਵਾਦ ਜੀ।